Nakodar ਸਵਰਗ ਦੇ ਪੇਜ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆਸ਼ਾ ਕਰਦੇ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ। ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਸਾਈਂ ਲਾਡੀ ਸ਼ਾਹ ਜੀ ਦੀ ਤੀਸਰੀ ਅੱਖ ਉਹ ਕਿੱਦਾਂ, ਕਿਵੇਂ, ਸਾਰੀ ਗੱਲਬਾਤ ਤੁਹਾਨੂੰ ਆਪਾਂ ਇਸ ਵੀਡੀਓ ਦੇ ਵਿੱਚ ਰਾਹੀਂ ਦੱਸਾਂਗੇ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਚੱਲਦੇ ਹਾਂ ਸਿੱਧਾ ਵੀਡੀਓ ਦੇ ਵੱਲ। ਇੱਕ ਵਾਰੀ ਦੀ ਗੱਲ ਹੈ, ਸਾਈਂ ਸਰਕਾਰ ਦਾਤਾ ਲਾਡੀ ਸ਼ਾਹ ਸਰਕਾਰ ਜੀ ਦਰਬਾਰ ਵਿੱਚ ਇੱਕ ਰੂਮ ਵਿੱਚ ਬੈਠੇ ਹੋਏ ਸੀ ਤੇ ਆਸੇ-ਪਾਸੇ ਉਹਨਾਂ ਦੇ ਸੇਵਾਦਾਰ ਬੈਠੇ ਹੋਏ ਸੀ। ਸਾਈਂ ਜੀ ਨਾਲ ਗੱਲਾਂ ਕਰ ਰਹੇ ਸੀ, ਸਾਈਂ ਜੀ ਦੇ ਨਾਲ ਆਪਣੇ ਦਿਲ ਦੀਆਂ ਗੱਲਾਂ ਸਾਂਝੀਆਂ ਕਰ ਰਹੇ ਸੀ ਤੇ ਸਾਈਂ ਜੀ ਵੀ ਉੱਥੇ ਬੈਠੇ ਉਹਨਾਂ ਦੀਆਂ ਗੱਲਾਂ ਸੁਣ ਰਹੇ ਸੀ। ਅਚਾਨਕ ਕੀ ਹੋਇਆ, ਸਾਈਂ ਜੀ ਉੱਠੇ ਤੇ ਦਰਬਾਰ ਦੇ ਗੇਟ ਵੱਲ ਨੂੰ ਚੱਲ ਪਏ। ਜਦੋਂ ਸਾਈਂ ਜੀ ਗਏ ਤਾਂ ਸਾਰੇ ਮੁਰੀਦ ਵੀ ਸਾਈਂ ਜੀ ਦੇ ਮਗਰ ਮਗਰ ਬਾਹਰ ਨੂੰ ਚੱਲ ਪਏ। ਸਾਈਂ ਜੀ ਬਾਹਰ ਜਾ ਰਹੇ ਸੀ ਤੇ ਮਗਰ ਮਗਰ ਮੁਰੀਦ ਵੀ ਜਾ ਰਹੇ ਸੀ। ਤਾਂ ਸਾਈਂ ਜੀ ਉੱਥੋਂ ਵਾਪਸ ਮੁੜ ਪਏ, ਤਾਂ ਹੀ ਨਾਲੋਂ ਨਾਲ ਉਹਨਾਂ ਦੇ ਮੁਰੀਦ ਤੇ ਸੇਵਾਦਾਰ ਵੀ ਵਾਪਸ ਨੂੰ ਆ ਗਏ। ਸੇਵਾਦਾਰ ਸਾਈਂ ਜੀ ਨੂੰ ਆਖਦੇ ਕਿ ਕੀ ਗੱਲ ਸਾਈਂ ਜੀ, ਸਭ ਕੁਝ ਠੀਕ ਤਾਂ ਹੈ? ਤੁਹਾਡੀ ਤਬੀਅਤ ਤਾਂ ਨਹੀਂ ਖਰਾਬ? ਜੇ ਤਬੀਅਤ ਖਰਾਬ ਹੈ ਤਾਂ ਆਪਾਂ ਕਿਸੇ ਡਾਕਟਰ ਨੂੰ ਬੁਲਾ ਲੈਂਦੇ ਹਾਂ। ਸਾਈਂ ਜੀ ਆਖਦੇ, ਨਹੀਂ, ਤੁਹਾਨੂੰ ਅਸੀਂ ਸਭ ਕੁਝ ਦੱਸਦੇ ਹਾਂ। ਇੰਨੇ ਨੂੰ ਸਾਈਂ ਜੀ ਦੇ ਫਿਰ ਦਰਬਾਰ ਦੇ ਮੁੱਖ ਗੇਟ ਵੱਲ ਨੂੰ ਚੱਲ ਪਏ। ਫਿਰ ਮਗਰ ਹੀ ਸਾਈਂ ਜੀ ਦੇ ਸੇਵਾਦਾਰ ਮਗਰ ਮਗਰ ਚੱਲ ਪਏ। ਸਾਈਂ ਜੀ ਫਿਰ ਵਾਪਸ ਆ ਕੇ ਆਪਣੇ ਰੂਮ ਵਿੱਚ ਬੈਠ ਗਏ। ਪਿੱਛੇ ਹੀ ਸੇਵਾਦਾਰ ਆਏ। ਸੇਵਾਦਾਰ ਸਾਈਂ ਜੀ ਨੂੰ ਫਿਰ ਕਹਿਣ ਲੱਗੇ ਕਿ ਸਾਈਂ ਜੀ, ਤਬੀਅਤ ਠੀਕ ਹੈ? ਸਾਈਂ ਜੀ ਕੁਝ ਨਹੀਂ ਬੋਲੇ। ਸਾਈਂ ਜੀ ਆਖਦੇ ਆ, ਦੱਸਦੇ ਆਂ। ਸਾਈਂ ਜੀ ਆਖਦੇ ਆ, ਰੁਕੋ ਰੁਕੋ, ਤੁਹਾਨੂੰ ਸਭ ਦੱਸਦੇ ਆਂ। ਤਾਂ ਸੇਵਾਦਾਰ ਵੀ ਸਾਈਂ ਜੀ ਦੇ ਮਗਰ ਮਗਰ ਆਏ ਤੇ ਆ ਕੇ ਰੂਮ ਵਿੱਚ ਬੈਠ ਗਏ। ਸਾਈਂ ਜੀ ਆਖਦੇ ਕਿ ਤੁਸੀਂ ਸਾਰੇ ਬੈਠ ਜਾਓ। ਤਾਂ ਸੇਵਾਦਾਰ ਸਾਰੇ ਬੈਠ ਜਾਂਦੇ ਨੇ। ਤਾਂ ਸੇਵਾਦਾਰ ਆਖਦੇ ਨੇ, ਸਾਈਂ ਜੀ, ਕੁਛ ਚਾਹੀਦਾ ਤੁਹਾਨੂੰ? ਜੇ ਕੁਛ ਚਾਹੀਦਾ ਤਾਂ ਲਿਆ ਦਿੰਨੇ ਆਂ ਤੁਹਾਨੂੰ। ਤਾਂ ਸਾਈਂ ਜੀ ਆਖਦੇ, ਕੁਛ ਨਹੀਂ ਚਾਹੀਦਾ। ਤੇ ਫਿਰ ਸੇਵਾਦਾਰ ਆਖਦਾ, ਦੱਸੋ ਤੇ ਸਹੀ, ਹੋਇਆ ਕੀ ਹੈ? ਤਾਂ ਸਾਈਂ ਜੀ ਆਖਦੇ ਨੇ, ਸਾਈਂ ਜੀ ਉੱਥੇ 2 ਮਿੰਟ ਬੈਠੇ, ਫਿਰ ਇੱਕ ਸੇਵਾਦਾਰ ਬੋਲਿਆ ਕਿ ਸਾਈਂ ਜੀ, ਹੁਣ ਤਾਂ ਦੱਸ ਦਿਓ ਕੀ ਹੋਇਆ ਸੀ। ਤਾਂ ਸਾਈਂ ਜੀ ਕਹਿਣ ਲੱਗੇ ਕਿ ਆਪਣਾ ਇੱਕ ਮੁਰੀਦ ਸੀ ਜੋ ਦਰਬਾਰ ਆ ਰਿਹਾ ਸੀ, ਉਸ ਨੂੰ ਕੁਝ ਲੋਕ ਕੁੱਟ ਮਾਰ ਰਹੇ ਸੀ।
ਉਸ ਨੂੰ ਕੁਝ ਲੋਕ ਮਾਰਦੇ ਪਏ ਸੀ। ਸਾਈਂ ਜੀ ਆਖਦੇ ਕਿ ਅਸੀਂ ਉਹਨਾਂ ਨੂੰ ਛੁਡਾਉਣ ਚੱਲੇ ਸੀ, ਪਰ ਉਸ ਮੁਰੀਦ ਨੇ ਸਾਡੇ ਤੇ ਯਕੀਨ ਛੱਡ ਦਿੱਤਾ। ਉਸਨੇ ਉੱਥੇ ਇੱਕ ਡਲਾ ਚੁੱਕਿਆ ਤੇ ਉਸ ਵਿਅਕਤੀਆਂ ਦੇ ਮਾਰਨ ਲੱਗ ਗਿਆ ਜੋ ਉਸ ਨੂੰ ਮਾਰ ਰਹੇ ਸੀ। ਉਸ ਮੁਰੀਦ ਨੇ ਸਾਡੇ ਤੇ ਯਕੀਨ ਛੱਡ ਦਿੱਤਾ ਤੇ ਉਸ ਡਲੇ ਤੇ ਯਕੀਨ ਕਰ ਲਿਆ। ਇਸੇ ਕਰਕੇ ਅਸੀਂ ਵਾਪਸ ਆ ਗਏ। ਸਾਈਂ ਜੀ ਹਮੇਸ਼ਾ ਆਪਣੇ ਮੁਰੀਦਾਂ ਦਾ ਧਿਆਨ ਰੱਖਦੇ ਨੇ, ਚਾਹੇ ਮੁਰੀਦ ਦੂਰ ਬੈਠਾ ਹੋਣ, ਭਾਵੇਂ ਨੇੜੇ ਬੈਠੇ ਹੋਣ। ਪੀਰ ਮੁਰਸ਼ਿਦ ਦੀ ਹਮੇਸ਼ਾ ਨਜ਼ਰ ਆਪਣੇ ਮੁਰੀਦਾਂ ਤੇ ਹੀ ਰਹਿੰਦੀ ਹੈ। ਸਾਈਂ ਜੀ ਗੁਰਦਾਸ ਮਾਨ ਜੀ ਨੂੰ ਵੀ ਆਖਦੇ ਸੀ ਕਿ ਗੁਰਦਾਸ ਮਾਨ, ਤੈਨੂੰ ਕੀ ਪਤਾ ਹੈ? ਇਹ ਲੱਗਦਾ ਹੈ ਕਿ ਸਾਨੂੰ ਕੁਝ ਪਤਾ ਨਹੀਂ ਲੱਗਦਾ। ਅਸੀਂ ਇੱਥੇ ਬੈਠ ਕੇ ਸਾਰੇ ਪਾਸੇ ਨਿਗਾਹ ਰੱਖ ਰਹੇ ਹਾਂ। ਜਿੱਥੇ ਸਾਡਾ ਜੀਅ ਕਰਦਾ, ਅਸੀਂ ਆਪਦਾ ਕੈਮਰਾ ਉੱਥੇ ਫੋਕਸ ਕਰ ਲੈਂਦੇ ਹਾਂ। ਜਿੱਥੇ ਅਸੀਂ ਦੇਖਣਾ ਹੁੰਦਾ ਹੈ, ਅਸੀਂ ਆਪਦਾ ਕੈਮਰਾ ਹਰ ਪਾਸੇ ਘੁਮਾ ਸਕਦੇ ਹਾਂ। ਜਿੱਥੇ ਸਾਡਾ ਜੀਅ ਕਰਦਾ ਹੈ, ਅਸੀਂ ਵੇਖ ਲੈਂਦੇ ਹਾਂ ਫੋਕਸ ਕਰਕੇ। ਇਹ ਸੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਜੇ। ਹੋਰ ਨਵੀਆਂ ਨਵੀਆਂ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਤਾਂ ਕਿ ਸਾਡਾ ਆਤਮ ਵਿਸ਼ਵਾਸ ਵੱਧ ਸਕੇ ਤੇ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓਜ਼ ਲੈ ਕੇ ਆਂਦੇ ਰਹੀਏ। ਜੈ ਸਾਈਆਂ ਦੀ।